ਜਿਹੜੇ ਸੰਤਾਂ ਦੀ ਸੰਗਤ ਕਰਦੇ ਆ ਉਹਨਾਂ ਦੇ ਮਨਾਂ ਚੋਂ ਵੈਰੀ ਤੇ ਬੇਗਾਨਾ ਵਿਸਰ ਜਾਂਦਾ। ਮਹਾਤਮਾ ਨੂੰ ਤਾਂ ਹੁੰਦਾ ਹੀ ਨਹੀਂ, ਉਹਨਾਂ ਨੂੰ ਤਾਂ ਸਭ ਪਰਮੇਸ਼ਰ ਹੀ ਨਜ਼ਰ ਆਉਂਦਾ। ਸਭ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾਂ ਕੋ ਬੋਲੇ। ਇੱਕ ਵਾਰੀ ਆਪ ਜਦ ਭਜਨ ਕਰ ਰਹੇ ਸੀ, ਪਹਿਲੀਆਂ ਦੀ ਬਾਤ ਹੈ, ਚਾਰ ਸ਼ਰਾਬੀ ਆ ਗਏ। ਹਾਲਾਂਕਿ ਝਿੜੀ ਦੇ ਅੰਦਰ ਸੀਗੇ, ਕੋਈ ਬੰਦਾ ਜਾਂਦਾ ਨਹੀਂ ਸੀ, ਪਤਾ ਨਹੀਂ ਸ਼ਰਾਬੀਆਂ ਦਾ ਮਨ ਹੁੰਦਾ ਕੀ ਸੁੱਝੀ ਵੀ ਚੱਲ ਕੇ ਸੰਤਾਂ ਨੂੰ ਗਾਲਾਂ ਕੱਢੀਏ। ਚਾਰ ਆ ਗਏ। ਸੇਵਾਦਾਰ ਨੇ ਰੋਕੇ ਵੀ ਤੁਸੀਂ ਕਿੱਧਰ ਜਾਂਦੇ ਹੋ, ਗੇਟ 'ਤੇ ਪਹਿਰਾ ਸੀ। ਉਹ ਕਹਿੰਦੇ ਅਸੀਂ ਤਾਂ ਸੰਤਾਂ ਨੂੰ ਹੁਣ ਮਿਲਣਾ। ਉਹ ਕਹਿੰਦੇ ਇਸ ਵੇਲੇ ਅੱਧੀ ਰਾਤ, ਹੁਣ ਤੁਸੀਂ ਸੰਤਾਂ ਨੂੰ ਕੀ ਮਿਲਣਾ, ਕੋਈ ਕੰਮ ਦੱਸੋ। ਕਹਿੰਦੇ ਕੰਮ ਸਾਨੂੰ ਕੋਈ ਨਹੀਂ, ਅਸੀਂ ਮਿਲਣਾ ਹੋਣਾ, ਮਿਲੇ ਬਿਨਾਂ ਜਾਣਾ ਹੈ। ਇਹਨਾਂ ਨੂੰ ਜਾ ਕੇ ਉਹਨੇ ਕਿਹਾ ਵੀ ਠਹਿਰੋ। ਛੋਟੇ ਮਹਾਰਾਜ ਜੀ ਨੂੰ ਦੱਸਿਆ ਵੀ ਐਂ ਕਹਿੰਦੇ ਨੇ ਮਹਾਰਾਜ ਇਹ। ਉਹ ਕਹਿੰਦੇ ਇਹਨਾਂ ਨੂੰ ਬੇਨਤੀ ਕਰੋ। ਬੇਨਤੀ ਕਰੀ, ਕਹਿੰਦੇ ਨਹੀਂ ਮਿਲਣਾ, ਇਹਨਾਂ ਨੂੰ ਮੁਸ਼ਕ ਆ ਗਿਆ ਵੀ। ਉਹ ਕਹਿੰਦੇ ਸ਼ਰਾਬੀ ਨੇ ਮਹਾਰਾਜ, Sant ਵੀ ਆ ਗਏ। ਕਹਿੰਦੇ ਜੇ ਹੁਕਮ ਹੋਵੇ ਤਾਂ ਇਹਨਾਂ ਦੀ ਮੁਰੰਮਤ ਕਰ ਦਈਏ। ਕਹਿੰਦੇ ਨਾ, ਕੁਛ ਨਹੀਂ ਕਹਿਣਾ, ਇਹ ਤਾਂ ਸ਼ਰਾਬ ਦੇ ਘੇਰੇ ਹੋਏ ਆਏ ਨੇ। ਉਹ ਗਾਲਾਂ ਕੱਢਣ ਲੱਗ ਗਏ, ਕੋਈ ਗੱਲ ਨਹੀਂ ਕਰੀ, ਚੁੱਪ ਕਰਕੇ ਸੁਣਦੇ ਨੇ। ਜਿਹੜਾ ਸੰਤਾਂ ਦਾ ਫਿਰ ਨਿੰਦਿਆ ਕਰਦਾ, ਦੁਖੀ ਕਰਦਾ, ਉਹਦੇ ਵਿੱਚੋਂ ਟੁੱਟਿਆ ਕਰਦਾ। ਉਸ ਦਿਨ ਤਾਂ ਮੁੜ ਗਏ। ਦੂਸਰੇ ਦਿਨ ਪੰਚਾਇਤ ਆਈ ਪਿੰਡ ਦੀ ਸਾਰੀ, ਪਤਾ ਲੱਗਿਆ ਵੀ ਰਾਤ ਗਾਲਾਂ ਕੱਢਦੇ ਰਹੇ ਮਹਾਤਮਾ ਨੂੰ। ਨਾਲ ਲੈ ਕੇ ਆਏ ਉਹਨਾਂ ਨੂੰ, ਕਹਿੰਦੇ ਮਹਾਰਾਜ ਆਹ ਤੁਹਾਡੇ ਦੋਸ਼ੀ ਨੇ, ਰਾਤ ਆ ਕੇ ਤੁਹਾਨੂੰ ਗਾਲਾਂ ਕੱਢਦੇ ਰਹੇ ਤੇ ਇਹਨਾਂ ਤੋਂ ਮਾਫੀ ਮੰਗਾਉਣ ਆਇਆ। ਜਦ ਕਿਹਾ ਵੀ ਮਾਫੀ ਮੰਗੋ, ਕਹਿੰਦੇ ਕਿਉਂ, ਅਸੀਂ ਕਿਉਂ ਮੰਗੀਏ, ਅਸੀਂ ਕੀ ਕਰਿਆ? ਬਥੇਰਾ ਪੰਚਾਇਤ ਨੇ ਕਿਹਾ। ਚਾਰ ਕਿਸਮ ਦੇ ਬੰਦੇ ਹੁੰਦੇ ਆ ਸਾਧ ਸੰਗਤ ਜੀ, ਚਾਰ ਸੁਭਾਅ ਹੁੰਦੇ ਨੇ, ਧਿਆਨ ਨਾਲ ਸੁਣੇ। ਇੱਕ ਤਾਂ ਹੁੰਦਾ ਦਾਖਾਂ ਵਰਗਾ ਸੁਭਾਅ। ਦਾਖ ਜਿਹੜੀ ਹੁੰਦੀ ਹੈ ਕਿਸ਼ਮਿਸ਼, ਇਹ ਬਾਹਰੋਂ ਵੀ ਨਰਮ ਹੁੰਦੀ ਹੈ, ਅੰਦਰ ਤੱਕ ਨਰਮ ਹੀ ਹੁੰਦੀ ਹੈ, ਕਿਤੇ ਹਿੜਕ ਆਉਂਦੀ ਉਹ ਨਹੀਂ ਇਹਦੇ 'ਚ। ਦੂਸਰਾ ਸੁਭਾਅ ਹੁੰਦਾ ਹੈ ਬਦਾਮ ਵਰਗਾ। ਜਿਹੜਾ ਬਦਾਮ ਵਰਗਾ ਹੋਇਆ ਕਰਦਾ ਉਹਦਾ ਬੋਲ ਕਰੜਾ ਹੁੰਦਾ, ਬਾਹਰੋਂ ਵੱਢ ਖਾਣਿਆਂ ਮੰਗਣ ਪੈਂਦਾ ਤੇ ਅੰਦਰਲੇ ਪਾਸੇ ਉਹਦੇ ਨਰਮਾਈ ਹੁੰਦੀ ਹੈ। ਜਿਉਂ-ਜਿਉਂ ਅੰਦਰ ਨੂੰ ਚਲੇ ਜਾਓ, ਬਦਾਮ ਰੋਗਨ ਅਖੀਰ ਦੀ ਹੱਦ ਤੇ ਹੁੰਦਾ। ਉਹ ਬਾਹਰੋਂ ਦਾ ਦੇਖਣ ਨੂੰ ਤਾਂ ਬਹੁਤ ਲੱਗਦੇ ਨੇ ਵੀ ਕਰਖਤ ਹੈ ਜੀ, ਇਹ ਫਿੱਕਾ ਬੋਲਦਾ ਜੀ, ਇਹ ਫਲਾਣਾ ਕਰਦਾ, ਅੰਦਰ ਬੜੀ ਹਮਦਰਦੀ ਉਹਦੇ ਹੁੰਦੀ ਹੈ ਭਰੀ ਹੋਈ। ਕਿਸੇ ਦਾ ਬੁਰਾ ਦੇਖ ਹੀ ਨਹੀਂ ਸਕਦੇ, ਕਿਸੇ ਦਾ ਨੁਕਸਾਨ ਹੁੰਦਾ ਦੇਖ ਨਹੀਂ ਸਕਦੇ।
ਤੀਸਰਾ ਹੋਇਆ ਕਰਦਾ ਬੇਰ ਵਰਗਾ। ਬੇਰ ਉੱਤੋਂ ਤਾਂ ਬਹੁਤ ਸੋਹਣਾ ਹੁੰਦਾ ਹੈ, ਜੇ ਜ਼ੋਰ ਨਾਲ ਦੰਦ ਮਾਰੋ ਦੰਦੇ ਟੁੱਟ ਜੂ, ਕਿਉਂਕਿ ਹੇਠਾਂ ਵਿੱਚ ਕਰੜਾ ਪਿਆ। ਉਹ ਉੱਤੋਂ ਤਾਂ ਹੱਥ ਬੰਨੀ ਜਾਂਦੇ ਨੇ, ਮਹਾਰਾਜ ਜੀ ਮਹਾਰਾਜ ਜੀ ਸਭ ਕੁਝ ਕਰੀ ਜਾਣਗੇ, ਅੰਦਰੋਂ ਬਹੁਤ ਕਰੜੇ ਹੁੰਦੇ। ਚੌਥਾ ਹੋਇਆ ਕਰਦਾ ਸੁਪਾਰੀ ਵਰਗਾ। ਸੁਪਾਰੀ ਵਰਗਾ ਬਾਹਰੋਂ ਵੀ ਕਰੜਾ ਤੇ ਅੰਦਰੋਂ ਵੀ ਕਰੜਾ। ਸੋ ਚਾਰ ਸੁਭਾਅ ਹੁੰਦੇ ਨੇ। ਤੇ ਇਹਨਾਂ ਦਾ ਸੁਪਾਰੀ ਵਰਗਾ ਸੀ, ਬਾਹਰੋਂ ਵੀ ਕਰੜੇ ਅੰਦਰੋਂ ਵੀ ਕਰੜੇ, ਨਾ ਅੰਦਰ ਕੋਈ ਅਫਸੋਸ। ਕਹਿੰਦੇ ਫਿਰ ਤਾਂ ਕੀ ਹੋ ਗਿਆ, ਗਾਲਾਂ ਕੱਢੀਆਂ ਇਹ ਕਰ ਲੈਂਦੇ, ਹੁਣ ਕਰ ਲੈਣ ਜਿਹੜਾ ਕੁਛ ਇਹਨਾਂ ਨੇ ਕਰਨਾ। Sant ਕਹਿੰਦੇ ਭਾਈ ਅਸੀਂ ਕੀ ਕਰਨਾ ਹੈ, ਸਾਡਾ ਤਾਂ ਮਾਲਕ ਕਰਦਾ ਹੁੰਦਾ। ਦੂਏ ਦਿਨ ਫੇਰ ਬਣਾ ਲਿਆ ਬਈ ਅੱਜ ਕੱਲ੍ਹ ਤਾਂ ਆਪਾਂ ਕੱਢ ਨਹੀਂ ਸਕੇ, ਅੱਜ ਚੱਲ ਕੇ ਗਾਲਾਂ ਦਰਵਾਜ਼ਿਆਂ ਮੂਹਰੇ ਕੱਢਣੀਆਂ, ਇਹਨਾਂ ਨੂੰ ਨਠਾਈਏ। ਉਹ ਸ਼ਰਾਬ ਪੀ ਲਈ, ਉਹ ਰਸਤੇ 'ਚ ਆਪਸ 'ਚ ਤਕਰਾਰ ਹੋ ਗਿਆ ਕਿਸੇ ਗੱਲ ਤੋਂ, ਤੇ ਇੱਕ ਨੇ ਇੱਕ ਮਾਰ ਦਿੱਤਾ, ਇੱਕ ਵੱਢਿਆ ਗਿਆ, ਉਹ ਜ਼ਖਮੀ ਹੋ ਕੇ ਗਿਰ ਪਿਆ। ਦੋ ਜਿਹੜੇ ਸੀਗੇ ਉਹ ਪੁਲਿਸ ਨੇ ਫੜ ਲਏ, ਇੱਕ ਉਹਨਾਂ 'ਚੋਂ ਬੈਦਾ ਮਾਫ ਹੋ ਗਿਆ, ਇੱਕ ਨੱਠ ਗਿਆ। ਉਹ ਨੱਠਿਆ ਹੋਇਆ 8-7 ਸਾਲ ਦੌੜਿਆ ਫਿਰਦਾ ਰਿਹਾ, ਪੁਲਿਸ ਬਥੇਰਾ ਉਹਦੇ ਮਗਰ ਲੱਗੀ, ਫੜਾਈ ਦਿੱਤੀ ਨਾ। ਜਦ 7-8 ਸਾਲ ਹੋ ਗਏ ਤਾਂ ਖਿਆਲ ਆਇਆ ਵੀ ਮੈਂ ਸੰਤਾਂ ਦੀ ਅਵਗਿਆ ਕਰੀ ਤਾਂ ਮੇਰੇ ਨਾਲ ਆਹ ਹਾਲ ਹੋਇਆ, ਸਾਡੀ ਸਾਰੀ ਉਹ ਪਾਰਟੀ ਖਤਮ ਹੋ ਗਈ। ਉਸ ਵੇਲੇ ਰਾਤ ਨੂੰ ਅੱਧੀ ਰਾਤ ਇੱਕ ਕਿਸੇ ਪ੍ਰੇਮੀ ਨੂੰ, ਜਿਹੜਾ ਮਹਾਰਾਜ ਦਾ ਪ੍ਰੇਮੀ ਸੀਗਾ, ਉਹਨੂੰ ਲੈ ਕੇ ਆਇਆ, ਸਹੇਲ Singh ਸੀ ਉਹਦਾ ਨਾਂ, ਤੇ ਉਹਨੂੰ ਲਿਆ ਕੇ ਕਹਿਣ ਲੱਗਿਆ ਵੀ ਮੈਨੂੰ ਹੁਣੇ ਮਿਲਾ ਦੇ, ਮੈਨੂੰ ਦਿਨੇ ਤਾਂ ਪੁਲਿਸ ਫੜ ਲਊ। ਉਹ ਮਹਾਰਾਜ ਜੀ ਦੇ ਕੋਲ ਚਲੇ ਗਏ। ਕਹਿੰਦੇ ਮਹਾਰਾਜ ਆਹ ਉਹ ਬੰਦਾ ਜਿਹਨੇ ਗਾਲਾਂ ਕੱਢੀਆਂ ਸੀ ਤੇ ਫੇਰ ਬੰਦਾ ਮਰ ਗਿਆ, ਫਿਰ ਜਿੱਦਾਂ ਹੀ ਦੌੜਿਆ ਫਿਰਦਾ ਵੀ ਹੁਣ ਤੁਹਾਡੀ ਸ਼ਰਨ ਆਇਆ। ਕਹਿੰਦੇ ਕੀ ਚਾਹੁੰਦਾ ਭਾਈ? ਕਹਿੰਦਾ ਮਹਾਰਾਜ ਮੇਰਾ ਛੁਟਕਾਰਾ ਹੋ ਜਾਏ। ਮਹਾਰਾਜ ਕਹਿੰਦੇ ਐਂ ਕਰਿਆ ਕਰ, 25 ਪਾਠ ਜਪਜੀ ਸਾਹਿਬ ਦੇ ਰੋਜ਼ ਕਰਕੇ ਨਾ ਉਹਦੇ ਨਿਮਿਤ ਅਰਦਾਸ ਕਰ ਦਿਆ ਕਰ ਜਿਹੜਾ ਤੁਸੀਂ ਮਾਰਿਆ, ਉਹਦੀ ਰੂਹ ਤੇਤੋਂ ਬਦਲਾ ਲੈਣ ਨੂੰ ਫਿਰਦੀ ਹੈ, ਜਦ ਉਹਦੀ ਰੂਹ ਸ਼ਾਂਤ ਹੋ ਜਾਊਗੀ ਤੂੰ ਵੀ ਛੁਟਕਾਰਾ ਪਾ ਲਏਗਾ। 8 ਸਾਲ 25 ਪਾਠ ਕਰਦਾ ਰਿਹਾ, ਰੋਜ਼ ਰੋਜ਼ ਅਰਦਾਸ ਕਰਦਾ ਰਹੇ, ਇਹਦਾ ਵੀ ਬਿਰਤੀ ਨਰਮ ਹੋ ਗਈ। ਉਧਰਲੇ ਪਾਸੇ ਕੁਦਰਤ ਨੇ ਕੀ ਕਰਿਆ, ਉਹਨਾਂ ਦੋਹਾਂ ਘਰਾਂ ਦਾ ਸਮਝੌਤਾ ਹੋ ਗਿਆ, ਉਹ ਮੁਕੱਦਮਾ ਵਾਪਸ ਲੈ ਲਿਆ। ਫਿਰ ਉਹ ਹਾਜ਼ਰ ਹੋ ਕੇ ਮਹਾਂਪੁਰਸ਼ਾਂ ਦੀ ਸੇਵਾ ਕਰਦਾ ਰਿਹਾ। ਨਹੀਂ ਉਪਦੇਸ਼ ਦੇਣ ਨੂੰ ਮਿੱਤਰ ਸੱਤਰ ਜਾ ਕੇ ਏਕ ਸਮਾਨ, ਪ੍ਰਭ ਆਪਣੇ ਬਿਨਾਂ ਅਵਰ ਨਾ ਜਾਣੈ, ਕੋਟ ਕੋਟ ਅੱਗ ਕਾਟਣ ਹਾਰੇ। ਇਸ ਤਰ੍ਹਾਂ ਫਰਮਾਨ ਕਰਦੇ ਨੇ। ਕਰੋੜਾਂ ਪਾਪਾਂ ਦਾ ਨਾਸ਼ ਹੋ ਜਾਵੇ ਸੰਗਤ ਕਰਕੇ ਸਾਧੂਆਂ ਦੀ, ਪਾਪਾਂ ਦਾ ਨਾਸ਼ ਹੋ ਜਾਵੇ ਦਰਸ਼ਨ ਕਰਕੇ ਸਾਧੂਆਂ ਦਾ, ਦਰਸ਼ਨ ਕਰਕੇ ਸਾਧੂਆਂ ਦਾ।
ਕਰੋੜਾਂ ਪਾਪਾਂ ਦਾ ਨਾਸ਼ ਹੋ ਜਾਵੇ ਦਰਸ਼ਨ ਕਰਕੇ ਸਾਧੂਆਂ ਦਾ। ਪਾਪਾਂ ਦਾ ਨਾਸ਼ ਹੋ ਜਾਵੇ ਦਰਸ਼ਨ ਕਰਕੇ ਸਾਧੂਆਂ ਦਾ। ਮੇਰੇ ਪਿਆਰੇ ਦਰਸ਼ਨ ਕਰਕੇ ਸਾਧੂਆਂ ਦਾ, ਪਿਆਰੇ ਦਰਸ਼ਨ ਕਰਕੇ ਸਾਧੂਆਂ ਦਾ। ਬਾਬਾ ਬਾਬਾ ਦਰਸ਼ਨ ਕਰਕੇ ਸਾਧੂਆਂ ਦਾ, ਪਿਆਰੇ ਦਰਸ਼ਨ ਕਰਕੇ ਸਾਧੂਆਂ ਦਾ। ਕਰੋੜਾਂ ਪਾਪਾਂ ਦਾ ਨਾਸ਼ ਹੋ ਜਾਵੇ ਦਰਸ਼ਨ ਕਰਕੇ ਸਾਧੂਆਂ ਦਾ। ਪਾਪਾਂ ਦਾ ਨਾਸ਼ ਹੋ ਜਾਵੇ ਦਰਸ਼ਨ ਕਰਕੇ ਸਾਧੂਆਂ ਦਾ।
ਕੋਟ ਕੋਟ ਅਘ ਕਾਠਣ ਹਾਰੇ। ਕਰੋੜ ਨੂੰ ਕਰੋੜ ਨਾਲ ਜ਼ਰਬ ਦਿਓ, ਕਿੰਨਾ ਹੁੰਦਾ ਹੈ, ਕਿੰਨੇ ਸਿਫਰੇ ਹੁੰਦੇ ਨੇ, ਪੜ੍ਹੇ ਹੋਏ ਦੇਖ ਲਓ, ਕੋਈ 1000 ਖਰਬ ਦੇ ਉੱਪਰ ਹੋ ਜਾਂਦਾ, 10,000 ਖਰਬ, 10,000 ਖਰਬ ਕਰੋੜ। ਸੋ ਇਸ ਤਰ੍ਹਾਂ ਨਾਲ ਇੰਨੇ ਪਾਪਾਂ ਨੂੰ ਕੱਟਣ ਵਾਲੇ ਸਾਧੂ ਹੋਇਆ ਕਰਦੇ ਨੇ। ਗੁਰੂ ਨਾਨਕ ਪਾਤਸ਼ਾਹ ਨੂੰ ਇੱਕ ਵਾਰੀ ਪੁੱਛਿਆ, ਬੇਨਤੀ ਕਰੀ ਗੁਰਸਿੱਖ ਨੇ ਕਿ ਮਹਾਰਾਜ, ਸਾਧੂ ਦੇ ਦਰਸ਼ਨ ਦਾ ਕੀ ਫਲ ਹੁੰਦਾ, ਸੰਤਾਂ ਦੇ ਦਰਸ਼ਨ ਦਾ? ਮਹਾਰਾਜ ਕਹਿੰਦੇ ਅੱਗੇ ਵੀ ਕਿਸੇ ਤੋਂ ਪੁੱਛਿਆ? ਕਹਿੰਦੇ ਹਾਂ ਮਹਾਰਾਜ, ਜੋ ਸਾਧੂ ਆਉਂਦਾ ਮੈਂ ਹਰੇਕ ਨੂੰ ਪੁੱਛਦਾ, ਪਰ ਮੇਰੇ ਮਨ ਨਹੀਂ ਲੱਗਦੀ ਗੱਲ। ਕਹਿੰਦੇ ਚੰਗਾ, ਤੈਨੂੰ ਪ੍ਰੈਕਟੀਕਲੀ ਦਿਖਾਉਂਦੇ ਆ। ਸੋ ਆਪ ਕਹਿਣ ਲੱਗੇ ਐਂ ਕਰੀ, ਸਵੇਰੇ ਚੜ੍ਹਦੇ ਵੱਲ ਨੂੰ ਜਾਈਂ, ਜਿਹੜਾ ਸਰੋਵਰ ਹੈ ਬਾਹਰ ਰੋਹੀ ਦਾ, ਉੱਥੇ ਖੜ੍ਹ ਜਾਈਂ ਦਰਖਤ ਥੱਲੇ, ਉੱਥੇ ਤੈਨੂੰ ਦੱਸਣ ਵਾਲਾ ਆਊਗਾ। ਸੋ ਉੱਥੇ ਜਦ ਗਏ, ਸਵੇਰੇ ਹੀ ਜਾ ਕੇ ਖੜਾ ਹੋ ਗਿਆ। ਹੁਕਮ ਸੀ ਕਿ ਪੌ ਫੁਟਾਲੇ ਨਾਲ ਖੜ੍ਹ ਜਾਈਂ ਤੇ ਦਿਨ ਚੜ੍ਹੇ ਵਾਪਸ ਆ ਜਾਈਂ, ਸੂਰਜ ਦੀ ਟਿੱਕੀ ਨਿਕਲ ਗਈ। ਪਾਤਸ਼ਾਹ ਕੋਈ ਨਹੀਂ ਆਇਆ ਉੱਥੇ, ਅੱਜ ਤਾਂ ਮੈਂ ਉਡੀਕ ਕੇ ਆ ਗਿਆ। ਕਹਿੰਦੇ ਕੁਛ ਦੇਖਿਆ? ਕਹਿੰਦੇ ਹਾਂ, ਕਾਂ, ਇੱਕ ਕਾਵਾਂ ਦਾ ਜੋੜਾ ਕਾਂ ਕਾਂ ਕਰਦਾ ਸੀ। ਕਹਿੰਦੇ ਕੱਲ੍ਹ ਨੂੰ ਫੇਰ ਜਾਈਂ। ਦੂਸਰੇ ਦਿਨ ਗਿਆ, ਫੇਰ ਵਾਪਸ ਆ ਗਿਆ ਟਾਈਮ ਲੰਘਾ ਕੇ। ਕਹਿੰਦੇ ਦੇਖਿਆ ਕੁਛ? ਕਹਿੰਦਾ ਹਾਂ ਮਹਾਰਾਜ, ਉੱਥੇ ਜਿੱਥੇ ਕੱਲ੍ਹ ਕਾਂ ਸੀ ਉੱਥੇ ਦੋ ਬਗਲੇ ਬੈਠੇ ਸੀ, ਬਗਲਿਆਂ ਦਾ ਜੋੜਾ ਸੀ। ਕਹਿੰਦੇ ਅੱਜ ਫੇਰ ਜਾਈਂ, ਕੱਲ੍ਹ ਨੂੰ ਫੇਰ ਜਾਈਂ। ਦੂਸਰੇ ਦਿਨ ਫੇਰ ਗਿਆ, ਤੀਸਰੇ ਦਿਨ ਤਾਂ ਉੱਥੇ ਜਾ ਕੇ ਕੀ ਦੇਖਦਾ ਹੈ, ਹੰਸਾਂ ਦਾ ਜੋੜਾ ਬੈਠਾ। ਫੇਰ ਆ ਗਿਆ, ਕਹਿੰਦਾ ਮਹਾਰਾਜ ਹੰਸਾਂ ਦਾ ਜੋੜਾ ਸੀ। ਕਹਿੰਦੇ ਫੇਰ ਜਾਈਂ ਕੱਲ੍ਹ ਨੂੰ। ਅਗਲੇ ਦਿਨ ਫੇਰ ਗਿਆ, ਚੌਥਾ ਦਿਨ ਹੋ ਗਿਆ। ਉੱਥੇ ਕੀ ਦੇਖਦਾ ਹੈ, ਇੱਕ ਪ੍ਰਕਾਸ਼ਮਈ ਦੋ ਸਰੀਰ ਬੈਠੇ ਨੇ, ਇੱਕ ਬੀਬੀ ਦੇ ਰੂਪ ਵਿੱਚ ਹੈ, ਇੱਕ ਭਾਈ ਦੇ ਰੂਪ 'ਚ ਹੈ। ਜਾਂਦੇ ਹੀ ਇਹਦੇ ਚਰਨਾਂ ਤੇ ਮਸਤਕ ਨਿਵਾਉਣ ਲੱਗ ਗਏ। ਇਹ ਕਹਿਣ ਲੱਗਿਆ, ਤੁਸੀਂ ਤਾਂ ਦੇਵਤੇ ਲੱਗਦੇ ਹੋ ਮੈਨੂੰ ਸਵਰਗਾਂ ਦੇ, ਤੁਸੀਂ ਇਹ ਕੀ ਕਰਦੇ ਹੋ? ਕਹਿੰਦੇ ਤੇਰੀ ਬਦੌਲਤ ਅਸੀਂ ਇਸ ਅਵਸਥਾ 'ਚ ਪਹੁੰਚੇ ਹਾਂ। ਯਾਦ ਕਰ, ਜਦ ਤੂੰ ਪਹਿਲੇ ਦਿਨ ਆਇਆ ਸੀ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਕੇ, ਤੇਰਾ ਦਰਸ਼ਨ ਅਸੀਂ ਕੀਤਾ, ਅਸੀਂ ਕਾਵਾਂ ਤੋਂ ਬਦਲ ਕੇ ਬਗਲੇ ਬਣ ਗਏ। ਦੂਸਰੇ ਦਿਨ ਦਰਸ਼ਨ ਕੀਤਾ, ਅਸੀਂ ਹੰਸ ਬਣ ਗਏ। ਤੀਸਰੇ ਦਿਨ ਤੇਰਾ ਦਰਸ਼ਨ ਕਰਿਆ, ਅਸੀਂ ਆ ਜਿਹੜਾ ਸਰੀਰ ਸਾਨੂੰ ਹੁਣ ਪ੍ਰਾਪਤ ਹੈ ਇਹ ਪ੍ਰਾਪਤ ਹੋ ਗਿਆ।
ਹੈਰਾਨ ਹੋ ਗਿਆ, ਪਾਤਸ਼ਾਹ ਐਂ ਗੱਲ ਹੈ। ਮਹਾਰਾਜ ਕਹਿੰਦੇ ਪ੍ਰੇਮੀਆ, ਇਹ ਆਦਮੀ ਦੀ ਬਿਰਤੀ ਕੌਂ ਵਰਗੀ ਹੈ, ਨਿੰਦਿਆ ਚੁਗਲੀ ਰੂਪੀ ਈਰਖਾ ਮੈਲਾ ਖਾਂਦਾ ਹੈ ਬਗਾਨੀਆਂ। ਫੇਰ ਜਦ ਸਤਸੰਗ ਕਰਦਾ ਅੰਦਰੋਂ ਮੈਲਾ ਰਹਿ ਜਾਂਦਾ ਹੈ, ਚੋਰੀ ਦੇਖਦਾ ਇਸਤਰੀਆਂ ਵੱਲ ਨੂੰ, ਪੈਸਿਆਂ ਵੱਲ ਨੂੰ ਝਾਕਦਾ, ਲੋਕਾਂ ਵੱਲ ਨੂੰ ਝਾਕਦਾ, ਲੋਕਾਂ ਦੇ ਔਗਣ ਦੇਖਦਾ, ਉੱਤੋਂ ਚਿੱਟਾ ਹੁੰਦਾ ਤੇ ਅੰਦਰੋਂ ਬਗਲਾ ਕੌਂ ਹੁੰਦਾ। ਕਹਿੰਦੇ ਵੀ ਬਗਲਾ ਬਿਰਤੀ ਹੋ ਜਾਂਦੀ ਹੈ। ਫਿਰ ਹੌਲੀ ਹੌਲੀ ਜਿਉਂ-ਜਿਉਂ ਚੋਟਾਂ ਪੈਂਦੀਆਂ ਸ਼ਬਦ ਦੀਆਂ, ਤਿਉਂ ਤਿਉਂ ਫਿਰ ਕਹਿੰਦੇ ਹੰਸ ਬਿਰਤੀ ਆ ਕੇ ਸੱਤ ਤੇ ਅਸੱਤ ਦਾ ਨਿਰਣਾ ਕਰਨ ਦੀ ਸ਼ਕਤੀ ਆ ਜਾਂਦੀ ਹੈ। ਸੱਤ ਵਾਹਿਗੁਰੂ ਹੈ, ਸੱਤ ਮਾਇਆ ਹੈ। ਮਾਇਆ ਨੂੰ ਨਖੇੜ ਕੇ ਪਰੇ ਕਰ ਦਿੰਦਾ, ਵਾਹਿਗੁਰੂ ਪਰਿਪੂਰਨ ਹੈ, ਉਹਦੇ ਨਾਲ ਲਿਵ ਲਾ ਲੈਂਦਾ। ਕਹਿੰਦੇ ਫੇਰ ਦੇਵ ਰੂਹ ਪ੍ਰਾਪਤ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਦੇ ਨਾਲ ਜਦੋਂ ਸੰਤਾਂ ਦੇ ਦਰਸ਼ਨ ਕਰਦਾ, ਜਿਹੜੀਆਂ ਤਾਮਸੀ ਜੂਨੀਆਂ ਉਹਨਾਂ ਦਾ ਵੀ ਉਧਾਰ ਹੋ ਜਾਂਦਾ। ਗੁਰੂ ਨਾਨਕ ਦਾ ਜਿਸਨੇ ਵੀ ਦਰਸ਼ਨ ਕਰਿਆ ਉਹਦਾ ਉਧਾਰ ਹੋ ਗਿਆ। ਤਾਮਸੀ ਜੂਨੀਆਂ ਸ਼ੇਰਾਂ ਆਦਾਂ ਦਾ ਵੀ ਉਧਾਰ। ਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਲਧਾਈ ਕੇ ਪਿੰਡ ਬਾਹਰ ਰੋਹੀ 'ਚ ਖੜ੍ਹੇ ਨੇ, ਜ਼ਿਲ੍ਹਾ ਫਿਰੋਜ਼ਪੁਰ 'ਚ, ਤੇ ਉੱਥੇ ਇੱਕ ਅਜ਼ਦਹਾ ਮਹਾਰਾਜ ਵੱਲ ਨੂੰ ਤੁਰਿਆ ਆ ਰਿਹਾ, ਵੱਡੀ ਸਰਾਲ। ਕਹਿੰਦੇ ਮਹਾਰਾਜ ਤਾਂ ਆਪਦੇ ਵੱਲ ਨੂੰ ਆ ਰਹੀ ਹੈ। ਮਹਾਰਾਜ ਕਹਿੰਦੇ ਕੋਈ ਨਹੀਂ, ਦੁਖੀ ਹੈ ਭਾਈ। ਨੇੜੇ ਆ ਗਈ, ਮਹਾਰਾਜ ਨੇ ਚਰਨ ਛੁਆਤਾ, ਉੱਥੇ ਹੀ ਦੜਮ ਕਰਕੇ ਗਿਰ ਗਈ। ਵਿੱਚੋਂ ਪਹਿਲਾਂ ਕਾਲਾ ਕਾਲਾ ਧੂੰਆਂ, ਫਿਰ ਚਿੱਟਾ ਧੂੰਆਂ ਨਿਕਲਿਆ। ਮਹਾਰਾਜ ਦੀ ਉਸਤਤ ਕਰਨ ਲੱਗ ਗਿਆ। ਕਹਿੰਦੇ ਮਹਾਰਾਜ ਕੌਣ ਹੈ? ਕਹਿੰਦੇ ਦੱਸ ਭਾਈ ਕੌਣ ਹੈ? ਕਹਿੰਦੇ ਮਹਾਰਾਜ ਮੈਂ ਬਣਾਉਟੀ ਗੁਰੂ ਸੀਗਾ, ਝੂਠਾ ਗੁਰੂ, ਲੋਕਾਂ ਦੇ ਪੈਸੇ ਠੱਗਦਾ ਰਿਹਾ, ਦਸਵੰਧ ਖਾਂਦਾ ਰਿਹਾ, ਤੇ ਮੈਨੂੰ ਸੱਪ ਦੀ ਜੂਨੀ ਮਿਲ ਗਈ। ਉਧਾਰ ਹੋ ਗਿਆ, ਇੱਕ ਦਾ ਨਹੀਂ ਬੇਅੰਤ ਜੀਵਾਂ ਦਾ ਉਧਾਰ ਕਰਿਆ ਮਹਾਰਾਜ ਨੇ। ਮੱਛ ਦੇ ਉੱਤੇ ਜਾਂਦੇ ਨੇ ਮਹਾਰਾਜ ਸਮੁੰਦਰ ਦੇ ਅੰਦਰ, ਮੱਛ ਦਾ ਉਧਾਰ ਕਰ ਦਿੱਤਾ। ਇਸੇ ਤਰ੍ਹਾਂ ਮਹਾਰਾਜ ਜੀ ਢੱਕੀ ਦੇ ਅੰਦਰ ਆਪ ਨੇ ਜਗ੍ਹਾ ਪੱਟ ਕੇ ਉੱਤੇ ਛਪਰੀ ਪਾ ਲਈ। ਉੱਥੇ ਹਰ ਵਕਤ ਭਜਨ ਹੁੰਦਾ, ਹਰ ਵਕਤ। ਤੇ ਅਰਦਲੀ Singh ਜਿਹੜਾ ਡਿਊਟੀ ਤੇ ਸੀ, ਉਹਨੇ ਇੱਕ ਦਿਨ ਬੇਨਤੀ ਕਰੀ ਕਿ ਮਹਾਰਾਜ ਜਦ ਆਪ ਬੈਠ ਜਾਂਦੇ ਹੋ ਚੌਂਕੜਾ ਮਾਰ ਕੇ, ਸਾਹਮਣੇ ਇੱਕ ਸੱਪ ਆ ਜਾਂਦਾ ਕੋਬਰਾ, ਤੇ ਫਣ ਚੱਕ ਲੈਂਦਾ ਤੇ ਆਪਦੇ ਵੱਲ ਨੂੰ ਐ ਖੜਾ ਦੇਖਦਾ ਰਹਿੰਦਾ। ਕਈ ਵਾਰੀ ਲੰਮਾ ਪੈ ਜਾਂਦਾ ਤੇ ਵੱਧਦਾ ਹੈ ਨਹੀਂ, ਫੇਰ ਫਣ ਚੱਕ ਲੈਂਦਾ। ਤੇ ਹੁਕਮ ਹੋਵੇ ਤਾਂ ਅਸੀਂ ਇਹਨੂੰ ਮਾਰ ਦਈਏ। ਮਹਾਰਾਜ ਕਹਿੰਦੇ ਨਹੀਂ, ਮਾਰਨਾ ਨਹੀਂ ਹੈ, ਮਾਰਨਾ ਨਹੀਂ ਹੈ। ਕਹਿੰਦੇ ਮਹਾਰਾਜ ਫੇਰ ਨੁਕਸਾਨ ਪਹੁੰਚਾਊਗਾ, ਕੋਈ ਖੇਦ ਪਹੁੰਚੂ ਆਪਦੇ ਸਰੀਰ ਨੂੰ। ਕਹਿੰਦੇ ਨਹੀਂ ਕੋਈ ਨਹੀਂ, ਇਹ ਦੁਖੀ ਹੈ ਵਿਚਾਰਾ।
ਕਹਿਣ ਲੱਗੇ, ਮਹਾਰਾਜ ਕਿਰਪਾ ਕਰਕੇ ਇਹ ਰਾਜ਼ ਸਾਨੂੰ ਵੀ ਦੱਸ ਦਿਓ ਜੋ ਭੇਤ ਹੈ। ਮਹਾਂਪੁਰਸ਼ ਕਹਿਣ ਲੱਗੇ, ਰਾਜ਼ ਦੱਸਣਾ ਤਾਂ ਨਹੀਂ ਚਾਹੀਦਾ, ਪਰ ਤੁਸੀਂ ਜ਼ਿਆਦਾ ਹਠ ਕਰਦੇ ਹੋ, ਤੁਹਾਨੂੰ ਦੱਸ ਦਿੰਦੇ ਹਾਂ ਅਸੀਂ। ਕਹਿੰਦੇ ਇਹ ਮੁਗਲੀਆ ਜਦ ਹਕੂਮਤ ਸੀ ਭਾਰਤ ਵਰਸ਼ ਵਿੱਚ, ਇਸ ਇਲਾਕੇ ਦਾ ਇਹ ਚੌਧਰੀ ਸੀਗਾ ਤੇ ਚੌਧਰੀ ਸਖਤ ਸੀ, ਲੋਕਾਂ ਨੂੰ ਬਹੁਤ ਦੁਖੀ ਕਰਦਾ ਸੀ, ਦੁਖੀ ਕਰਕੇ ਮਾਮਲਾ ਕਰਾਉਂਦਾ ਸੀ ਤੇ ਪਰਜਾ ਦੀਆਂ ਬਹੂ ਬੇਟੀਆਂ ਦੀ ਕੋਈ ਲਿਹਾਜ਼ ਨਹੀਂ ਸੀ ਰੱਖਦਾ, ਬਹੁਤ ਦੁਖੀ ਕਰਦਾ ਸੀ, ਬਗਾਰ ਲੈਂਦਾ ਸੀ, ਆਪਣੇ ਕੰਮ ਸਾਰੇ ਮੁਫਤ ਕਰਾਉਂਦਾ ਸੀ। ਤੇ ਜਦੋਂ ਗੁਰੂ ਛੇਵੇਂ ਪਾਤਸ਼ਾਹ ਆਏ ਤਾਂ ਉਸ ਵੇਲੇ ਜਿਹੜਾ ਕੈਂਪ ਸੀ ਉਹ ਜਿੱਥੇ ਹੁਣ rara sahib ਹੈ, ਇਸ ਥਾਂ ਦੇ ਉੱਤੇ ਕੈਂਪ ਲੱਗਿਆ ਤੇ ਮਹਾਰਾਜ ਰਹੇ ਰਾੜੇ ਪਿੰਡ ਦੇ ਵਿੱਚ ਜਿੱਥੇ ਗੁਰਦੁਆਰਾ ਬਣਿਆ ਹੈ। ਤੇ ਪ੍ਰਸ਼ਾਦ ਪਾਣੀ ਇੱਥੇ ਆਉਂਦਾ, ਮਹਾਰਾਜ ਦਾ ਦੀਵਾਨ ਵੀ ਇੱਥੇ ਲੱਗਦਾ ਸੀ। ਭਾਈ ਇਹ ਚੌਧਰੀ ਆਪਣੇ 10-20 ਬੰਦੇ ਲੈ ਕੇ ਲੱਠਬਾਜ਼ ਵਰਛੇ ਹੱਥਾਂ 'ਚ ਫੜੇ ਹੋਏ ਨੇ ਤੇ ਪੂਰੇ ਜੀ ਤਿਆਰੀ ਨਾਲ ਆ ਗਿਆ, ਜਿਵੇਂ ਕਿਤੇ ਕਿਸੇ ਤੇ ਹਮਲਾ ਕਰਨਾ। ਤੇ ਮਹਾਰਾਜ ਦੇ ਕੋਲ ਆ ਕੇ ਨਾ ਨਮਸਕਾਰ ਕਰੀ ਨਾ ਬਚਨ ਸੁਣਿਆ। ਮਹਾਰਾਜ ਬਚਨ ਸੁਣਾ ਰਹੇ ਸੀ, ਹਰ ਬਚਨ ਦੇ ਉੱਤੇ ਤਰਕ ਕਰਦਾ ਚਲਿਆ ਗਿਆ ਤੇ ਨਤੀਜਾ ਹੋਇਆ ਬੇਮੁਖ ਹੋ ਗਿਆ, ਸੰਤਾਂ ਦਾ ਦੋਖੀ ਸਰਪ ਜੋਨ ਪਾਏ, ਸੱਪ ਦੀ ਜੋਨੀ ਮਿਲ ਗਈ ਇਸ ਨੂੰ। ਤੇ ਹੁਣ ਇਹ ਬੜੀ ਦੇਰ ਦਾ ਭਟਕਦਾ ਫਿਰਦਾ ਹੈ, ਹੁਣ ਇਹਦਾ ਸਮਾਂ ਆ ਗਿਆ ਭਾਈ, ਕਿਉਂਕਿ ਗੁਰੂ ਮਹਾਰਾਜ ਦੇ ਨੇ ਦਰਸ਼ਨ ਕਰੇ ਸੀ, ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ, ਗੁਰੂਆਂ ਦੇ ਦਰਸ਼ਨ ਕੀਤੇ, ਕਦੇ ਵੀ ਬਿਰਥਾ ਨਹੀਂ ਜਾਇਆ ਕਰਦੇ। ਸੋ ਕੋਈ ਗੱਲ ਨਹੀਂ। 2 ਦਿਨ ਤੇ ਬਾਅਦ ਤੀਸਰੇ ਦਿਨ ਕੀ ਦੇਖਦੇ ਨੇ, ਕਹਿੰਦੇ ਮਹਾਰਾਜ ਉਹ ਤਾਂ ਛਪਰੀ ਦੇ ਪਿਛਲੇ ਪਾਸੇ ਮੂੰਹ ਤੁਹਾਡੇ ਵੱਲ ਨੂੰ ਕਰਿਆ ਹੋਇਆ ਹੈ ਤੇ ਉਹ ਸਰੀਰ ਛੱਡ ਗਿਆ। ਕਹਿੰਦੇ ਭਾਈ ਇਹਨੇ ਛੱਡਣਾ ਹੀ ਸੀ। ਸੋ ਕੋਟ ਕੋਟ ਅਘ ਕਾਟਣ ਹਾਰੇ, ਕਰੋੜਾਂ ਪਾਪਾਂ ਦਾ ਨਾਸ਼ ਹੁੰਦਾ ਹੈ। ਕਰੋੜਾਂ ਪਾਪਾਂ ਦਾ ਨਾਸ਼ ਹੋ ਜਾਵੇ ਸੰਗਤ ਕਰਕੇ ਸਾਧੂਆਂ ਦੀ, ਪਾਪਾਂ ਦਾ ਨਾਸ਼ ਹੋ ਜਾਵੇ ਸੰਗਤ ਕਰਕੇ ਸਾਧੂਆਂ ਦੀ। ਪਾਪਾਂ ਦਾ ਨਾਸ਼ ਹੋ ਜਾਵੇ ਜਾਵੇ ਸੰਗਤ ਕਰਕੇ ਸਾਧੂਆਂ ਦੀ, ਪਾਪਾਂ ਦਾ ਨਾਸ਼ ਹੋ ਜਾਵੇ ਸੰਗਤ ਕਰਕੇ ਸਾਧੂਆਂ ਦੀ।
ਮੇਰੇ ਪਿਆਰੇ ਬਈ ਸੰਗਤ ਕਰਕੇ ਸਾਧੂਆਂ, ਪਿਆਰੇ ਬਈ ਸੰਗਤ ਕਰਕੇ ਸਾਧੂਆਂ। Baba Baba ਬਈ ਸੰਗਤ ਕਰਕੇ ਸਾਧੂਆਂ, ਮੇਰੇ ਪਿਆਰੇ ਬਈ ਸੰਗਤ ਕਰਕੇ ਸਾਧੂਆਂ। ਸਭ ਬੋਲੋ ਭਾਈ। ਕਰੋੜਾਂ ਪਾਪਾਂ ਦਾ ਨਾਸ਼ ਹੋ ਜਾਵੇ, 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 ਸੰਗਤ ਕਰਕੇ ਸਾਧੂਆਂ ਦੀ। ਕੋਟ ਕੋਟ ਕਰੋੜ ਨੂੰ ਕਰੋੜ ਨਾਲ ਹੋਰ ਜ਼ਰਬ ਦੇ ਲਓ, ਖਰਬਾਂ ਖਰਬਾਂ ਪਾਪਾਂ ਦਾ ਨਾਸ਼ ਹੋ ਜਾਂਦਾ ਸਾਧੂਆਂ ਦੀ ਸੰਗਤ ਕਰਨ ਦੇ ਨਾਲ। ਸੋ ਸੂਰਵੀਰ ਬਚਨ ਕੇ ਬਲੀ, ਦੁੱਖ ਦੂਰ ਕਰਨ ਜੀ ਕੇ ਦਾਤਾਰੇ। ਇੱਥੇ ਦਾ ਵੀ ਦੁੱਖ ਦੂਰ ਕਰ ਦਿੰਦੇ ਨੇ, ਦਰਗਾਹ ਦਾ ਦੁੱਖ ਵੀ ਦੂਰ ਕਰ ਦਿੰਦੇ ਨੇ, ਆਰਥਿਕ ਦੁੱਖ ਵੀ ਦੂਰ ਕਰ ਦਿੰਦੇ ਨੇ, ਭਾਈਚਾਰਕ ਦੁੱਖ ਵੀ ਦੂਰ ਕਰ ਦਿੰਦੇ ਨੇ। ਸਾਰੇ ਦੁੱਖਾਂ ਨੂੰ ਦੂਰ ਕਰਨ ਵਾਲੇ। ਤੇ ਹੋਰ ਲਾ ਦੋ। ਹੈਂ ਹੈਂ ਨਹੀਂ ਕੋਠੀ। ਭਾਵੇਂ ਚੰਦਰਮਾ ਨਾਸ਼ ਹੋ ਜਾਵੇ, ਸੰਤਾਂ ਦਾ ਗੋਲ ਨਾ ਟਲੇ। ਚੰਦਰਮਾ ਨਾਸ਼ ਹੋ ਜਾਵੇ, ਸੰਤਾਂ ਦਾ ਗੋਲ ਨਾ ਟਲੇ।
ਭਾਵੇਂ ਚੰਦਰਮਾ ਨਾਸ਼ ਹੋ ਜਾਵੇ, ਸੰਤਾਂ ਦਾ ਬੋਲ ਨਾ ਟਲੇ। ਚੰਦਰਮਾ ਨਾਸ਼ ਹੋ ਜਾਵੇ, ਸੰਤਾਂ ਦਾ ਬੋਲ ਨਾ ਟਲੇ। ਮੇਰੇ ਪਿਆਰੇ ਸੰਤਾਂ ਦਾ ਬੋਲ ਨਾ ਟਲੇ, ਪਿਆਰੇ ਸੰਤਾਂ ਦਾ ਬੋਲ ਨਾ ਟਲੇ। ਵਾਹ ਵਾਹ ਵਾਹ, ਸੰਤਾਂ ਦਾ ਬੋਲ ਨਾ ਟਲੇ, ਪਿਆਰੇ ਸੰਤਾਂ ਦਾ ਬੋਲ ਨਾ ਟਲੇ। ਭਾਵੇਂ ਚੰਦਰਮਾ ਨਾਸ਼ ਹੋ ਜਾਵੇ, ਸੰਤਾਂ ਦਾ ਬੋਲ ਨਾ ਟਲੇ। ਚੰਦਰਮਾ ਨਾਸ਼ ਹੋ ਜਾਵੇ, ਸੰਤਾਂ ਦਾ ਬੋਲ ਨਾ ਟਲੇ।